ਥੋੜੇ ਜਿਹੇ ਕੰਮ ਚ ਆ ਜਾਂਦੇ ਪੰਜਾਬ ਹਾਰੀ ਹੈ ਨਾ।
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
ਨੌਜਵਾਨ ਦਿਲਾਂ ਦੀ ਧੜਕਨ ਮਨਰਾਜ ਬਠਿੰਡਾ, ਬਠਿੰਡਾ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਨਹੀਂ ਵੀ ਜਾਣਦੇ ਤਾਂ ਹੁਣ ਤੁਸੀਂ ਜਾਣ ਲਓ ਕਿ ਮਨਰਾਜ ਸਿੰਘ ਮਾਨ ਖੁਦ ਪਹੁੰਚੇ ਨੇ ਆਪ। ਸਮੇਂ 'ਚ ਸਮਾਂ ਕੱਢ ਕੇ, ਇਹਨਾਂ ਕੋਲ ਸਮਾਂ ਘੱਟ ਹੁੰਦਾ ਹੈ। ਮਾਨ, ਬੇਇੱਜ਼ਤੀ ਨਹੀਂ ਹੋਣੀ ਚਾਹੀਦੀ ਆਪਣੀ ਅੱਜ। ਇਹਨਾਂ ਨੂੰ ਲੱਗ ਜੇ ਪਤਾ ਅੱਜ।
ਆਪਾਂ ਜਸਪ੍ਰੀਤ ਬੁਮਰਾਹ ਬਣਾਂਗੇ।
ਹਾਂ। ਤੇ ਉਦੋਂ ਸੱਚ ਕੀ ਬਣਿਆ ਮੈਚ ਦਾ, ਤੈਨੂੰ ਕਿੰਨਾ ਕੁ ਦੁੱਖ ਲੱਗਿਆ
ਬਹੁਤ ਜ਼ਿਆਦਾ।
ਹੈ?
ਬਹੁਤ ਜ਼ਿਆਦਾ।
ਮਾਮੇ, ਤੂੰ ਨਹੀਂ ਮੈਚ ਵੇਖਿਆ?
ਹਾਂ, ਮੈਚ ਵੇਖਿਆ ਹੋਇਆ ਵੀ।
ਵੇਖਿਆ ਤੂੰ?
ਹਾਂ।
ਆਰਸੀਬੀ ਦੇ ਫੈਨ ਆ ਚੁੱਕੇ ਨੇ।
ਹੋਰ ਮਨਪ੍ਰੀਤ ਸਿੰਘ?
ਆਰਸੀਬੀ ਫੈਨ।
ਆ ਤਿੰਨ ਚਾਰ ਜਣਿਆਂ ਨੇ।
ਆਰਸੀਬੀ ਦੇ ਆਰਸੀਬੀ ਫੈਨ।
ਆ ਜਾਓ। ਉਹ ਡਿੱਗਣਾ ਪਿਓ, ਡਿੱਗਣਾ ਪਿਓ। ਕਿਵੇਂ ਹੋ? ਠੀਕ ਹੋ?
ਸੈਕਰਡ ਹਾਰਟ ਕਨਵੈਂਟ ਸਕੂਲ ਨੂੰ video ਭੇਜਣੀ ਆ, ਉਹਨਾਂ ਨੂੰ ਲਿੰਕ ਭੇਜਣਾ ਪਿੱਛੋਂ ਖਾਈ ਇਹਦੇ।
ਸਾਰੇ ਜਵਾਕਾਂ ਚੋਂ ਨੌਲੇਜ ਵੀ ਇਹਦੀ ਪੂਰੀ ਤੇਜ਼ ਹੈ, ਖਿਡਾਰੀ ਬਹੁਤ ਤਕੜਾ ਹੈ।
ਸਭ ਤੋਂ ਨੂਰ।
ਹੈ? ਨਹੀਂ ਨਹੀਂ, ਅੱਛਾ, ਕ੍ਰਿਕਟਰ ਵੀ ਬਹੁਤ ਤਕੜਾ, ਰੀਲਾਂ ਵੀ ਬਹੁਤ ਘੈਂਟ ਬਣਾਉਂਦਾ।
ਨੇ video ਬਣਾਉਣੀ।
ਹੁਣੇ ਪਤਾ ਲੱਗ ਜੂ ਦੁੱਧ ਦੁੱਧ ਪਾਣੀ ਦੇ ਪਾਣੀ ਜਮਾਨ। ਇਹਨਾਂ ਨੂੰ ਆਖ ਵੀ ਇੱਕ ਇੱਕ ਓਵਰ ਦਾ ਮੈਚ ਹੋ ਜੇ ਕ੍ਰਿਕਟ ਦਾ।
20 minutes later.
ਲਓ ਜੀ, ਵਿਕਟਾਂ ਸਾਡੀਆਂ ਦੇਸੀ ਲੱਗ ਗਈਆਂ। Happy birthday. ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਖੂਬਸੂਰਤ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਇਸ ਵਕਤ ਹੈਗੇ ਹਾਂ ਚਾਚਾ ਜੀ ਦਵਿੰਦਰ ਘਰੇ ਤੇ ਸਾਡੇ ਛੋਟੇ ਭਰਾ ਦਾ ਅੱਜ ਹੈਗਾ birthday, ਐਸ਼ਵੀਰ ਸਿੰਘ ਮਾਨ ਦਾ, ਤੇ ਸਾਡੇ ਕਣੀਓਂ ਐਸ਼ਵੀਰ ਨੂੰ ਬਹੁਤ ਸਾਰੀਆਂ ਵਧਾਈਆਂ, ਬਾਕੀ ਮਿਲ ਕੇ ਵੀ ਦਿੰਨੇ ਆ। ਤੇ ਪਰਮਾਤਮਾ ਉਹਨੂੰ ਹਮੇਸ਼ਾ ਖੁਸ਼ ਰੱਖੇ, ਹੱਸਦਾ ਵਸਦਾ। ਤੇ ਬਸ ਚੱਲਦੇ ਆ ਅੰਦਰ, ਯਾਰ ਦੋਸਤ ਆਉਣ ਵਾਲੇ ਆ, ਜਾ ਕੇ ਫਿਰ ਕਟਾਉਣੇ ਆ ਕੇਕ ਤੇ ਨਾਲੇ ਤੁਹਾਡੇ ਰੂਬਰੂ ਕਰਦੇ ਆ। ਤੁਸੀਂ ਵੀ ਸਾਰੇ ਦਿਓ ਵਧਾਈਆਂ ਆਇਸ਼ਵੀਰ ਸਿੰਘ ਮਾਨ, ਸਾਡੇ ਮਾਨ ਸਾਹਿਬ ਨੂੰ। ਥੋੜਾ ਸ਼ਰਮਾ ਰਿਹਾ, ਅੱਜ ਇਹਦਾ birthday ਆ ਜੀ, ਇਹਨੂੰ ਵਧਾਈਆਂ ਦਿਓ ਸਾਰੇ ਜਣੇ। Happy birthday.
Thank you.
ਇਧਰ ਜਾ ਕੇ ਬੋਲ।
Thank you.
ਬਈ ਜਨਮ ਦਿਨ ਦੀਆਂ ਤੈਨੂੰ ਬਹੁਤ ਬਹੁਤ ਵਧਾਈਆਂ, ਪਰਮਾਤਮਾ ਤੇਰੀ ਲੰਬੀ ਉਮਰ ਬਖਸ਼ੇ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਵਧੀਆ ਦੱਬ ਕੇ ਪੜ੍ਹ, ਆਪਦਾ ਨਾਮ ਵੀ ਉੱਚਾ ਕਰ, ਪਰਿਵਾਰ ਦਾ ਵੀ ਨਾਮ ਉੱਚਾ ਕਰ, ਠੀਕ ਹੈ? ਕਿੰਨਵੀਂ ਕਲਾਸ ਚ ਹੋ ਗਿਆ?
ਨਰਸਰੀ।
ਸਹੀ ਦੱਸੋ ਹੈ?
ਨਰਸਰੀ।
6। ਕਿਹੜੇ ਸਕੂਲ 'ਚ ਪੜ੍ਹਦਾ ਇਹ?
Sacred Heart Convent School.
Okay, Malout convent 'ਚ। ਅੱਛਾ ਜੀ, ਤੁਹਾਨੂੰ ਜਵਾਕਾਂ ਨਾਲ ਮਿਲਾਉਣਾ, ਸਾਡੇ ਨਾਲ ਪੁੱਛਦੇ ਆ ਉਹਨਾਂ ਦੀ ਉਮਰ ਕਿੰਨੀ ਹੈ ਤੇ ਕਿਹੜੇ ਸਕੂਲ 'ਚ ਪੜ੍ਹਦੇ ਆ। ਹਾਂਜੀ ਮਾਨ ਸਾਹਿਬ, ਪਹਿਲਾਂ ਦਾ ਨਾਮ ਦੱਸੋ ਪੂਰਾ।
ਅਮਾਨ।
ਅਮਾਨ, ਤੇ ਕਿੱਥੇ ਪੜ੍ਹਦੇ ਹੋ ਤੁਸੀਂ?
ਮੈਂ ਕਨਵੈਂਟ ਚ ਮੈਂ ਵੀ।
ਮਲੋਟ।
ਹਾਂਜੀ।
ਕਿੰਨੀ ਏਜ ਹੈ ਤੁਹਾਡੀ?
ਮੇਰੀ 10।
10 ਸਾਲ। ਹਾਂਜੀ, ਤੁਹਾਡਾ ਨਾਮ ਜੀ?
ਏਕਮਪ੍ਰੀਤ ਸਿੰਘ ਮਾਨ।
ਏਕਮ ਪ੍ਰੀਤ ਸਿੰਘ ਮਾਨ। ਤੇ ਤੁਸੀਂ ਕਿੰਨੇ ਸਾਲਾਂ ਦੇ ਹੋ?
13 ਸਾਲਾਂ ਦਾ।
13 ਸਾਲਾਂ ਦੇ। ਕਿਹੜੇ ਸਕੂਲ 'ਚ ਪੜ੍ਹਦੇ ਹੋ?
Apple International School.
Apple 'ਚ। ਤੇ ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
Manveer.
ਤੇ ਤੁਸੀਂ ਕਿੰਨੇ ਸਾਲਾਂ ਦੇ ਹੋ?
12।
ਤੇ ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
Sacred Heart Convent School Malout.
Convent 'ਚ, ਠੀਕ ਹੈ ਜੀ। ਤੇ ਕਲਾਸ ਕਿੰਨਵੀਂ ਹੈ?
7।
ਤੇ ਆਯੁਸ਼ ਤੁਹਾਡੀ 6 ਤੇ ਤੁਹਾਡੀ ਏਕਮ?
8। ਆ ਦੇਖੀ।
ਤੇ ਮਾਨ ਤੁਹਾਡੀ?
ਮੇਰੀ 4th ਵੀਰੇ।
ਓਕੇ। ਤੇ ਉਦੋਂ ਸੱਚ ਕੀ ਬਣਿਆ ਮੈਚ ਦਾ, ਤੈਨੂੰ ਕਿੰਨਾ ਕੁ ਦੁੱਖ ਲੱਗਿਆ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੈ? ਹੋਰ ਯਾਰ, ਜਦੋਂ ਨਾ ਆਪਣਾ ਸਰਪੰਚ ਆਊਟ ਹੋਇਆ ਨਾ, ਮੈਂ ਤਾਂ ਬੰਦ ਹੀ ਕਰਤਾ, ਮੈਂ ਕਿਹਾ ਛੱਡੋ ਯਾਰ।
ਉਹ ਨੋ ਬਾਲ ਸੀ ਬਾਈ ਉਹ।
ਉਹ ਬਾਈ ਯਾਰ, ਨੋ ਬਾਈ, ਉਹ ਜਿਹੜਾ ਸਾਲਟ ਨੇ ਕੀਤਾ ਸੀ ਉਹ ਵੀ
ਹਾਂ,
ਨਹੀਂ, ਜਿੱਤੇ ਆਊਟ ਹੋਇਆ ਸੀ ਨਾ, ਉਹ ਨੋ ਬਾਲ ਸੀ।
not out ਸੀ।
ਸਤਿ ਸ਼੍ਰੀ ਅਕਾਲ। ਲਓ ਜੀ, ਸਾਡੀ ਛੋਟੀ ਭੈਣ ਪਹੁੰਚ ਗਈ। ਨਿਮਰਤ, ਨਿਮਰਤ ਕਿਵੇਂ ਹੈ? ਠੀਕ ਹੈ।
ਵਧੀਆ ਬਾਈ, ਹਾਂਜੀ।
ਤੇ ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ?
Apple International School.
ਸਾਰੇ ਜਵਾਕਾਂ ਦਾ ਦੱਸਤਾ ਸੀ ਕੀ ਨਾਂ ਹੈ ਤੇ ਕਿੱਥੇ ਕਿੱਥੇ ਪੜ੍ਹਦੇ ਆ। ਤੇ ਥੋੜ੍ਹੇ ਜਿਹੜੇ ਸਾਡੇ ਪਲੇਅਰ ਕ੍ਰਿਕਟ ਦੇ ਬੜੇ ਸ਼ੌਕੀਨ ਆ ਜਵਾਕ ਸਾਡੇ, ਤੇ ਤਾਂ ਕਰਕੇ ਥੋੜ੍ਹਾ ਜਿਹਾ ਐਤਕੀ, ਹਾਂ ਕਬੱਡੀ ਦੇ ਵੀ ਹੈ, ਪਰ ਐਤਕੀ ਥੋੜ੍ਹੇ ਜਿਹੇ ਮਤਲਬ ਪਾਣੀ ਪੀਣ ਦਾ ਆ ਜਾਓ ਕਿਸੇ ਨੇ, ਥੋੜ੍ਹੇ ਜਿਹੇ ਕੰਮ ਚ ਆ ਜਾਂਦੇ ਪੰਜਾਬ ਹਾਰੀ ਹੈ ਨਾ।
ਕਬੱਡੀ ਦੇ ਵੀ। ਰੈਸਲਿੰਗ, ਰੈਸਲਿੰਗ।
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
ਆਰਸੀਬੀ ਦੇ ਫੈਨ ਆ ਚੁੱਕੇ ਨੇ।
ਹੋਰ ਮਨਪ੍ਰੀਤ ਸਿੰਘ?
RCB fan, RCB fan, ਆਰਸੀਬੀ ਦੇ ਧੱਕੇਦਾਰ
ਆ ਤਿੰਨ ਚਾਰ ਜਣਿਆਂ ਨੇ ਓਪਨੀਅਨ ਕਰਾਤਾ।
RCB Fan.
fan.
ਸਾਰੇ ਪਿੰਡ ਨੂੰ ਪਤਾ ਮੈਂ ਕਿਹਦਾ ਫੈਨ ਆ।
Manpreet Singh RCB fan.
ਹਾਂ
ਮੈਂ ਸਾਰੇ ਪਿੰਡ ਨੂੰ ਪਤਾ ਹੀ ਪੰਜਾਬ ਫੈਨ ਆ, ਸਭ
ਬਾਈ ਸਕੂਟਰ ਚਲਾਊਂਗਾ,
ਹਾਂ,
ਤੋਂ ਪੁਰਾਣਾ।
ਸਕੂਟਰ ਚਲਾਊ।
ਇੰਨੇ ਸਾਲਾਂ ਬਾਅਦ ਪਹੁੰਚੇ ਸੀ ਆਪਾਂ ਤੇ ਫੇਰ ਹਾਰ ਗਏ। ਮਾਮੇ ਤੂੰ ਨੀ ਮੈਚ ਵੇਖਿਆ?
ਹਾਂ, ਮੈਚ ਵੇਖਿਆ ਵਾ ਵੀ।
ਵੇਖਿਆ ਤੂੰ?
ਇਹਦੇ ਕੱਟ ਵਿੱਚ
ਯਾਰ ਇਹ ਮਾਨ ਤਾਂ ਹੁਸ਼ਿਆਰ ਵੀ ਬਹੁਤ ਆ ਵੈਸੇ।
ਇਹ ਸੈਕਰਡ ਹਾਰਟ ਕਨਵੈਂਟ ਸਕੂਲ ਵਾਲਿਆਂ ਨੂੰ video ਭੇਜਣੀ ਆ, ਉਹਨਾਂ ਨੂੰ ਲਿੰਕ ਭੇਜਣਾ। ਪਿੱਛੋਂ ਖਾਈ ਇਹਦੇ
ਇਹਨੂੰ ਕੁੱਟੋ, ਵੱਧ ਤੋਂ ਵੱਧ ਕੁੱਟੋ ਡੰਡਿਆਂ ਨਾਲ।
ਸ਼ਕਲ ਖਾਈ ਇਹਦੀ।
ਅੱਛਾ, ਇੱਕ ਗੱਲ ਹੋਰ ਹੈ, ਸਾਰੇ ਜਵਾਕਾਂ ਚੋਂ ਨੌਲੇਜ ਵੀ ਇਹਦੀ ਪੂਰੀ ਤੇਜ਼ ਹੈ, ਖਿਡਾਰੀ ਬਹੁਤ ਤਕੜਾ ਹੈ।
ਨਹੀਂ ਗੀ।
ਸਭ ਤੋਂ ਨੂਬੜਾ ਹੀ ਆ।
ਨੋ ਨੋ ਨੋ।
ਹੈਂ? ਨਹੀਂ ਨਹੀਂ, ਅੱਛਾ ਕ੍ਰਿਕਟਰ ਵੀ ਬਹੁਤ ਤਕੜਾ, ਰੀਲਾਂ ਵੀ ਬਹੁਤ ਘੈਂਟ ਬਣਾਉਂਦਾ।
ਬਈ ਪੈਸੇ ਦਿੱਤੇ ਨੇ ਇਹ video ਬਣਾਉਣ ਲਈ।
ਕੋਈ ਪੈਸੇ ਨਹੀਂ ਦਿੱਤੇ ਕਿ ਨਹੀਂ ਮਾਨ?
ਕੁਲਚਾ ਖਵਾਇਆ।
ਚੱਲ ਯਾਰ ਐਂ ਕਰੋ, ਮੇਰੀ ਗੱਲ ਸੁਣ ਲਓ, ਹੁਣੇ ਪਤਾ ਲੱਗ ਜੂ ਦੁੱਧ ਦੁੱਧ ਪਾਣੀ ਦੇ ਪਾਣੀ ਜੁਮਾਨ। ਇਹਨਾਂ ਨੂੰ ਆਖ ਵੀ ਇੱਕ ਇੱਕ ਓਵਰ ਦਾ ਮੈਚ ਹੋ ਜੇ ਕ੍ਰਿਕਟ ਦਾ,
ਆ ਜਾ, ਆ ਜਾ। ਪੱਕਾ
ਆਇਓ।
ਠੀਕ ਹੈ? ਕਦੋਂ ਦੱਸੋ, ਕਦੋਂ? ਹੁਣੇ? ਚੱਲ ਐਂ ਕਰ, ਤਿੰਨ ਤਿੰਨ ਗੇਂਦਾਂ ਦਾ ਕਰ ਲਓ, ਟਾਈਮ ਘੱਟ ਹੈ।
ਆਇਓ ਮੇਰੇ ਨਾਲ ਆਇਆ।
ਚਲੋ ਯਾਰ ਚਲੋ ਬਾਹਰ ਚਲੋ, ਆ ਜਾਓ ਆ ਜਾਓ ਆ ਜਾਓ, ਹੈਗੀ ਬਾਲ, ਆ ਜਾਓ, ਸੱਦ ਉਹਨਾਂ ਨੂੰ, ਆ ਜਾਓ ਆ ਜਾਓ।
ਮੈਂ ਫੁੱਲ ਤੇਜ਼ ਪਾਉਂਗਾ ਬਾਈ,
ਚਲੋ ਬਈ, ਉਹ ਤੁਸੀਂ ਵੇਖੋ ਉਹਦਾ ਹਿਸਾਬ ਕਿਤਾਬ।
ਪਹਿਲੀ ਵਾਰੀ ਮੇਰੀ ਫੁੱਲ ਤੇਜ਼ ਪਾਉਂਗਾ।
ਰੌਲੇ ਨਹੀਂ ਪੀਣੇ, ਤਿੰਨ ਤਿੰਨ ਗੇਂਦਾਂ ਕਰਨੀਆਂ, ਤਿੰਨ ਗੇਂਦਾਂ ਤੇ ਪਤਾ ਲੱਗ ਜੂ ਕਿਹੜਾ ਕਿੱਡਾ ਕੁ ਪਲੇਅਰ ਹੈ।
ਚੱਕੋ ਇਹ ਬਾਲ ਚੱਕੋ।
ਲਓ ਜੀ, ਵਿਕਟਾਂ ਸਾਡੀਆਂ ਦੇਸੀ ਲੱਗ ਗਈਆਂ ਤੇ ਲਿਆਓ ਬਈ ਮਾਨ, ਅੱਜ ਪਤਾ ਲੱਗ ਜਾਏ ਫਿਰ ਬੇਇੱਜ਼ਤੀ ਨਾ ਕਰਾ ਦੀ ਹੁਣ ਮੇਰੀ।
ਬੈਟਾਂ ਦੂਜੀਆਂ ਵੀ ਲੱਕੜ ਵਾਲੀਆਂ ਵੀ ਹੈਗੀਆਂ।
ਹੈ ਨਹੀਂ ਨਹੀਂ, ਇਹਨਾਂ ਤੇ ਖੇਡ ਲਾ, ਇਹਨਾਂ ਦਾ ਟਾਈਮ ਹੀ ਨਹੀਂ ਆਪਣੇ ਕੋਲ, ਉਹਨੂੰ ਕੇਕ ਕੱਟਣਾ ਹੈ।
ਦੂਜਿਆਂ ਦੀਆਂ ਬੈਟਾਂ।
ਮਾਨ, ਬੇਇੱਜ਼ਤੀ ਨਹੀਂ ਹੋਣੀ ਚਾਹੀਦੀ ਆਪਣੀ ਅੱਜ, ਇਹਨਾਂ ਨੂੰ ਲੱਗ ਜੇ ਪਤਾ ਅੱਜ।
ਹਲੇ ਤਾਂ ਬਹੁਤ ਟਾਈਮ ਆ, ਕੋਈ ਆਇਆ ਨਹੀਂਗਾ ਹਲੇ ਬਹੁਤ।
ਆਪਾਂ ਜਸਪ੍ਰੀਤ ਬੁਮਰਾਹ ਬਣਾਂਗੇ ਫਿਰ।
ਹਾਂ, ਤੇ ਮੈਨੂੰ ਮਾਨ ਤੇ ਪੂਰਾ ਭਰੋਸਾ ਹੈ ਤੇ ਵਾਕਈ ਜਿਹੜੀ ਗੱਲ ਮੈਂ ਕਹੀ ਹੈ, ਇਹ ਵੈਸੇ ਵੀ ਹੁਸ਼ਿਆਰ ਹੈ ਤੇ ਕ੍ਰਿਕਟ ਦੇ ਵਿੱਚ ਵੀ ਹੁਸ਼ਿਆਰ ਹੈ ਤੇ ਨੌਲੇਜ ਵੀ ਇਹਨੂੰ ਬਹੁਤ ਹੈ ਤੇ ਕ੍ਰਿਕਟਰ ਬਹੁਤ ਚੰਗਾ ਹੈ। ਹਾਂ, ਹੈਗੀ ਤਾਂ ਹੈ।
ਕਿੱਥੇ ਆ?
ਹੈ ਨਹੀਂ ਬਾਲ?
ਨਾ।
ਐ ਨਾ ਕਰੋ ਯਾਰ।
ਕਈ ਤਾਂ ਆਉਂਦਾ ਹੀ ਮੈਂ।
ਸਹੀ ਦੱਸੋ।
ਬਾਲ ਹੈ ਨਹੀਂ ਗਈਆਂ ਬਾਲ।
ਜਾ ਯਾਰ, ਚੱਲ ਆਪਾਂ ਐਂ ਕਰਦੇ ਆਂ, ਫਿਰ ਡਿਲੇ ਕਰ ਦਿੰਦੇ, ਸ਼ਾਮ ਤੇ ਰੱਖ ਲਈਏ।
ਹਾਂ।
ਠੀਕ ਆ ਦੋਸਤੋ, ਥੋੜੀ ਗੇਂਦ ਦੀ ਦਿੱਕਤ ਆ ਗਈ ਤੇ ਇੱਕ ਐਂ ਵੀ ਹੁਣ ਕੇਕ ਕੱਟਣਾ ਹੈ। ਜੇ ਕੇਕ ਨਾ ਕੱਟਣਾ ਤਾਂ ਦੁਕਾਨ ਤੋਂ ਜਾ ਕੇ ਲਿਆਉਂਦੇ ਤੇ ਆਪਾਂ ਕੇਕ ਨੂੰ ਕੱਟ ਕੇ ਉਸ ਤੋਂ ਬਾਅਦ ਫਿਰ ਵੇਹਨੇ ਆ। ਠੀਕ ਹੈ ਮਾਨ, ਹੁਣ ਬਈ ਰਹਿ ਗਈ ਪੈਂਡਿੰਗ। ਓਕੇ, ਤੇ ਹੁਣ ਮੈਚ ਆਪਾਂ ਲਾਉਣਾ ਹੈ ਉਸ ਤੋਂ ਬਾਅਦ, ਤੇ ਪਹਿਲਾਂ ਗੇਂਦ ਗੁੰਦ ਭਾਲ ਲਓ, ਕੀ ਪਤਾ ਹਥਿਆਰ ਘਰੇ ਪਈ ਹੋਵੇ, ਭਾਲ ਲਾਂਗੇ, ਕੀ ਪਤਾ ਪਈ ਹੋਵੇ ਘਰੇ।
ਸਾਰੀਆਂ ਗਈਆਂ ਉੱਧਰ।
ਕਿਵੇਂ ਹੋ ਜੀ? ਠੀਕ ਹੋ ਜੀ? ਹਾਂਜੀ, ਕਿਵੇਂ ਹੋ?
ਫਿਰ ਇੱਕ ਕੁੜੀ ਰਹਿ ਗਈ ਆ, ਬੱਚਾ ਰੋਈ ਜਾਂਦੀ।
ਹੈਲੋ, ਕਿਵੇਂ ਹੋਏ?
ਹੈਲੋ।
ਇਹ ਤਾਂ ਜਮਾਂ ਨੀ ਰੋਂਦੀ।
ਇਹ ਮੈਂ ਡਿੱਗਣ ਤੇ ਵੀ ਨਹੀਂ ਰੋਂਦੀ। ਆ ਡਿੱਗੇ ਰੋਂਦੀ ਨਹੀਂ ਜਮਾ ਵੀ। ਹੈਲੋ, ਕੈਸੇ ਹੋ ਸਭ ਲੋਗ?
ਓਏ ਡੇਗ ਨਾ ਦਿਓ।
Subscribe and comment and share. ਇਹ ਬੋਲੇ।
ਹੈਲੋ, ਆ ਜਾਓ। ਉਹ ਡਿੱਗਣਾ ਪਿਓ, ਡਿੱਗਣਾ ਪਿਓ। ਹਾਂਜੀ, ਕੌਣ ਹੈ? ਕਿਵੇਂ ਹੋ? ਠੀਕ ਹੋ? ਹਾਂਜੀ।
ਐਸ਼ ਵੀਰ ਦੀਆਂ ਤਿੰਨ ਲੱਤਾਂ ਦਿਖਾ ਦੇ ਬਾਈ।
ਵਾਹ ਵਾਹ, ਕੈਪਟਨ ਆਦਰ ਗਿਆ ਅਮਰੀਕਾ ਨਹੀਂ। ਕੇਕ ਆ ਰਿਹਾ ਜੀ।
ਵੀਰ ਜੀ ਵਿਚਾਲੇ ਖੜੋ।
ਖੜ ਜਾ ਯਾਰ ਆਇਸ਼।
ਮੂਹਰੇ ਖੜ ਕੇ ਤੇਰੀ ਵੀ ਖਿੱਚ ਲੈਣੇ ਆ।
Happy birthday, happy birthday. ਬਾਕੀ ਸਾਰੇ ਆ ਚੁੱਕੇ ਨੇ ਤੇ ਸਾਡਾ ਛੋਟਾ ਭਰਾ ਮਨਰਾਜ ਰਹਿ ਗਿਆ, ਉਹਦਾ ਇੰਤਜ਼ਾਰ ਹੋ ਰਿਹਾ। ਕਹਿ ਰਿਹਾ ਵੀ ਢਾਣੀ ਕੋਲ ਪਹੁੰਚ ਗਿਆ ਗਿੱਲ ਸਾਹਿਬ ਦੀ, ਤੇ ਉਹ ਆਵੇ ਫਿਰ ਕੇਕ ਕੱਟ ਗਏ। ਤੇ ਸਮਾਂ ਹੋ ਚੁੱਕਿਆ ਜੀ, 3 ਵੱਜ ਚੁੱਕੇ ਨੇ, 3:10, ਤੇ ਗਰਮੀ ਬਹੁਤ ਹੋ ਚੁੱਕੀ ਹੈ। ਉਹਨੂੰ ਆਉਣ ਦਿਓ, ਫਿਰ ਕੱਟਦੇ ਹਾਂ ਜੀ ਕੇਕ।
20 minutes later.
Finally ਜੀ ਮਨਰਾਜ ਸਿੰਘ ਮਾਨ ਪਹੁੰਚ ਚੁੱਕੇ ਨੇ। ਨੌਜਵਾਨ ਦਿਲਾਂ ਦੀ ਧੜਕਨ ਮਨਰਾਜ ਬਠਿੰਡਾ, ਬਠਿੰਡਾ ਉਹਨਾਂ ਦੇ ਨਾਲ ਪਹੁੰਚੇ ਨੇ ਜੀ ਯਾਦਵਿੰਦਰ ਸਿੰਘ ਮਾਨ ਸਾਹਿਬ, ਸਾਡੇ ਚਾਚਾ ਜੀ, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ, ਨਹੀਂ ਵੀ ਜਾਣਦੇ ਤਾਂ ਹੁਣ ਤੁਸੀਂ ਜਾਣ ਲਓ। ਮਨਰਾਜ ਦੇ ਫਾਦਰ ਸਾਹਿਬ ਬਠਿੰਡੇ ਤੋਂ ਤੇ ਮਨਰਾਜ ਸਿੰਘ ਮਾਨ ਖੁਦ ਪਹੁੰਚੇ ਨੇ ਆਪ, ਸਮੇਂ 'ਚ ਸਮਾਂ ਕੱਢ ਕੇ, ਇਹਨਾਂ ਕੋਲ ਸਮਾਂ ਘੱਟ ਹੁੰਦਾ ਹੈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋਰ ਤਕੜੇ ਹੋ ਜੀ?
ਵਧੀਆ ਜੀ, ਵਧੀਆ, ਤੁਸੀਂ?
ਬਾਕੀ ਮਨਰਾਜ ਵੀ ਤਿਆਰੀ ਕਰ ਰਿਹਾ, ਬਹੁਤ ਤਕੜਾ ਵੱਡਾ ਅਫਸਰ ਬਣੂਗਾ ਇਹ। ਹੋਰ ਚਾਚਾ ਜੀ, ਸਤਿ ਸ੍ਰੀ ਅਕਾਲ।
ਹੋਰ ਜੀ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ?
ਤਕੜੇ ਹੋ? ਵਧੀਆ ਜੀ।
ਸਾਡੇ vlog ਬਣਾਈ ਜਾਂਦਾ।
ਹਾਂਜੀ ਹਾਂਜੀ, ਕਿੱਧਰ ਜਾਏ?
ਮਲੋਟ ਗਏ ਸੀ।
ਸੋਨੂੰ ਡਿੱਕੀ ਜਾਂਦੇ ਸਾਰੇ।
ਲਾਇਸੈਂਸ ਜਮ੍ਹਾਂ ਕਰਾਉਣਾ ਸੀ ਮਨੂ ਦਾ।
ਅੱਛਾ, ਕਰਾ ਜਾਂਦਾ?
ਹਾਂ, ਉਹ ਕਰਾਉਣਾ।
ਚਲੋ ਬਈ, ਹੁਣ ਕੱਟਦੇ ਆ ਜੀ ਕੇਕ। ਆ ਜਾਓ, ਤੁਹਾਨੂੰ ਹੁਣ ਖਵਾ ਤਾਂ ਸਕਦੇ ਤੁਸੀਂ ਦੇਖ ਲਿਓ। ਤੇ ਕੋਈ ਚੀਜ਼ ਬੰਦਾ ਨਾ ਸਾਹਮਣੇ ਪਈ ਹੋਵੇ ਖਾਣ ਵਾਲੀ ਤਾਂ ਬੰਦੇ ਨੂੰ ਭੁੱਖ ਲੱਗ ਆਉਂਦੀ ਹੈ ਹਨਾ। ਤੇ ਹੁਣ ਤੁਸੀਂ ਐਂ ਕੁਝ ਹੋਰ ਖਾ ਲਿਓ, ਤੇ ਜੇ ਇੱਥੇ ਹੁੰਦੇ ਤੁਹਾਨੂੰ ਕੇਕ ਜ਼ਰੂਰ ਖਵਾਉਂਦੇ। ਵਾਹ ਵੀ ਵਾਹ, party ਸ਼ਾਰਟੀ ਹੋ ਰਹੀ ਹੈ।
ਸੰਘਣਾ ਹੀ ਚਾਹੀਦਾ ਹੁੰਦਾ, ਉਹ ਸੰਘਣੇ ਬੀਜੂ ਸਮਾਂ ਵਧੀਆ।
ਇਹ ਤਾਂ ਖਾ ਗਿਆ।
ਉਛਲ ਨਹੀਂ ਬੀਜਦਾ।
birthday ਬੁਆਏ ਤਾਂ ਪਹਿਲੇ ਖਾ ਗਿਆ। ਹਾਂ ਇਹ ਬਣੂ ਫਿਰ ਕਦੋਂ ਜਾਣਾ ਬਠਿੰਡੇ?
ਬਸ ਸ਼ਾਮ ਨੂੰ ਬਾਈ।
ਅੱਜ ਹੀ?
ਇਹ ਤਾਂ 10 ਕਿਲੋ ਬੀ ਪਾ ਕੇ ਬੀਜੂ।
ਹਾਂ ਵੀ ਏਕਮ।
ਕਿਲੋ ਬੀ ਪਾ ਕੇ ਬੀਜੂ।
ਏਕਮ ਮਠੂਰ।